ਸੰਗਰੂਰ ਵਿਖੇ ਈਟੀਟੀ ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਦੀ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਈਟੀਟੀ ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਬੇਰੁਜ਼ਗਾਰਾਂ ਦੇ ਵੱਲੋਂ ਸੰਗਰੂਰ ਦੇ ਵਿੱਚ ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਸੀ ਅਤੇ ਅਤੇ ਉੱਥੇ ਵੱਡੀ ਗਿਣਤੀ 'ਚ ਲੋਕ ਵੀ ਇਕੱਠੇ ਹੋਏ। ਲੇਕਿਨ ਧਰਨਾ ਲਗਾਉਣ ਤੋਂ ਪਹਿਲਾਂ ਹੀ ਪੁਲਿਸ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਬੇਰੁਜ਼ਗਾਰਾਂ ਨੂੰ ਵੇਰਕਾ ਪਲਾਂਟ ਤੋਂ ਚੱਕ ਲਿਆ ਗਿਆ। ਇਸ ਦੇ ਚਲਦੇ ਆਗੂਆਂ ਦੇ ਨਾਲ ਗੱਲ ਹੈ ਜਿਹੜੀ ਕੀਤੀ ਗਈ, ਯੂਨੀਅਨ ਦੇ ਆਗੂਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ, ਹਾਲੇ ਤਾਂ ਧਰਨੇ ਵਾਸਤੇ ਅਸੀਂ ਇਕੱਠੇ ਹੋ ਹੀ ਰਹੇ ਸੀ, ਇਥੋਂ ਅਸੀਂ ਜੇ ਕੂਚ ਕਰਨਾ ਸੀ, ਪਰ ਸਰਕਾਰ ਬੇਰੁਜ਼ਗਾਰਾਂ ਤੋਂ ਇੰਨੀ ਡਰੀ ਹੋਈ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਬੇਰੁਜ਼ਗਾਰਾਂ ਨੂੰ ਵੇਰਕਾ ਮਿਲਕ ਪਲਾਂਟ ਤੋਂ ਧਰਨਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਚੱਕ ਲਿਆ ਤੇ ਉਹਨਾਂ ਦੇ ਨਾਲ ਖਿੱਚ ਧੂਹ ਵੀ ਹੈ ਜਿਹੜੀ ਕੀਤੀ ਗਈ ਹੈ, ਜਿਸ ਦੇ ਚਲਦੇ ਬੇਰੁਜ਼ਗਾਰਾਂ ਨੂੰ ਸੱਟਾਂ ਲੱਗੀਆਂ ਨੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਟੀਚਰਾਂ ਵੱਲੋਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਇਹਨਾਂ ਨੇ ਸਮਾਂ ਰੱਖਿਆ ਹੋਇਆ ਸੀਗਾ ਤੇ ਅੱਜ ਉਹ ਟੀਚਰਾਂ ਨੂੰ ਜਦੋਂ ਅਸੀਂ ਅ, ਰੋ- ਰੋਕਿਆ ਤੇ ਇਹਨਾਂ ਬੰਦਿਆਂ ਜਿਹੜੇ ਟੀਚਰ ਸੀਗੇ, ਇਹਨਾਂ ਨੇ ਬੱਬਨਪੁਰ ਨਹਿਰ ਦੇ ਪੁਲ ਦੇ ਉੱਪਰ ਧਰਨਾ ਲਾ ਕੇ ਤੇ ਪੁਲ ਨੂੰ ਬਲੌਕ ਕਰ ਦਿੱਤਾ ਗਿਆ ਔਰ ਇਹ ਵੀ ਧਮਕੀ ਦਿੱਤੀ ਗਈ, ਥ੍ਰੈਟ ਕੀਤਾ ਗਿਆ ਵੀ ਅਸੀਂ ਨਹਿਰ ਵਿੱਚ, ਸਾਨੂੰ ਜੇ ਪੁਲਿਸ ਨੇ ਰੋਕਿਆ ਜਾਂ ਸਾਨੂੰ ਅੱਗੇ ਨਾ ਜਾਣ ਦਿੱਤਾ, ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਨਹਿਰ ਵਿੱਚ ਛਾਲ ਮਾਰਾਂਗੇ। ਇਹਨਾਂ ਦੇ ਤਿੰਨ ਜਿਹੜੇ ਸਾਥੀ ਸੀਗੇ, ਇੱਕ ਲੜਕੀ, ਦੋ ਨੌਜਵਾਨ ਜਿਹੜੇ ਸੀਗੇ, ਉਹ ਨਹਿਰ ਦੇ ਕਿਨਾਰੇ ਤੇ ਬੈਠ ਗਏ, ਮਤਲਬ ਛਾਲ ਮਾਰਨ ਦੇ ਚੱਕਰ ਵਿੱਚ ਸੀਗੇ। ਤਾਂ ਸਾਡੇ ਐਸਪੀ ਸਰਦਾਰ ਨਵਰੀਤ ਸਿੰਘ ਵਿਰਕ ਤੇ ਦਲਜੀਤ ਸਿੰਘ ਵਿਰਕ ਸਾਡੇ ਨਾਲ ਜਿਹੜੇ ਉੱਥੇ ਮੌਕੇ ਤੇ ਪਹੁੰਚੇ, ਸੰਜੀਵ ਸਿੰਗਲਾ ਡੀਐਸਪੀ ਸੀਗੇ ਔਰ ਸੁਖਦੇਵ ਸਿੰਘ ਜੀ ਸਾਡੇ ਡੀਐਸਪੀ ਸਾਹਿਬ ਸੀਗੇ। ਔਰ ਉੱਥੇ ਅਸੀਂ ਜਿਹੜੇ ਪ- ਜਿਹੜੇ ਧਰਨਾਕਾਰੀ ਅ, ਬੈਠੇ ਸੀ ਰੋਡ ਦੇ ਉੱਪਰ, ਉਹਨਾਂ ਨੂੰ ਇਹ ਸਾਡੇ ਐਸਪੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਬੱਚੇ ਨਹਿਰ ਦੇ ਕਿਨਾਰੇ ਤੇ ਬਹਿ ਕੇ ਛਾਲ ਮਾਰਨ ਪੁਲ ਤੇ ਖੜ੍ਹੇ ਸੀ, ਉਹਨਾਂ ਨੂੰ ਮੈਂ ਜਾ ਕੇ ਸਿਵਲ ਕਰਕੇ, ਕੱਪੜੇ ਚੇਂਜ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਉਹ ਬੱਚੇ ਇਸ ਗੱਲ ਤੋਂ ਬਜਿੱਦ ਸੀਗੇ ਵੀ ਅਸੀਂ ਅੱਗੇ ਜਾਵਾਂਗੇ ਕੋਠੀ ਤੇ। ਉਹਨਾਂ ਨੂੰ ਮੁੜ ਕੇ ਜਦੋਂ ਸਮਝਾਇਆ, ਪਰ ਉਹਨਾਂ ਵਿੱਚ ਦੋ ਬੱਚਿਆਂ ਨੇ ਤੇ ਪਿੱਛੇ ਹਟ ਗਏ। ਜਸਵਿੰਦਰ ਸਿੰਘ ਨਾਂ ਦਾ ਇੱਕ ਬੱਚਾ ਸੀਗਾ ਜਿਹਨੇ ਮਤਲਬ ਉੱਤੇ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ ਔਰ ਹਾਲਾਤਾਂ ਨੂੰ ਦੇਖਦੇ ਹੋਏ ਤੇ ਮੈਂ ਵੀ ਉਹਦੇ ਮਗਰ ਉਸ ਵੇਲੇ ਛਾਲ ਮਾਰ ਕੇ ਤੇ ਮੈਂ ਉਸ ਬੰਦੇ ਨੂੰ, ਬੱਚੇ ਨੂੰ ਫੜ ਕੇ ਬਚਾ ਕੇ ਬਾਹਰ ਲੈ ਕੇ ਆਇਆ ਔਰ ਉਸ ਬੱਚੇ ਨੂੰ ਅ, ਲਿਆ ਕੇ ਬਾਹਰ ਉਹਨੂੰ ਬਚਾਇਆ ਗਿਆ। ਔਰ ਉਹਦੇ ਵਿੱਚ ਇਹ ਸੀਗਾ ਬੱਚਿਆਂ ਨੂੰ ਵੀ ਜਿਹੜੀ ਉਹਨਾਂ ਦੀਆਂ ਆਪ ਮੰਗਾਂ ਸੀਗੀਆਂ ਜਾਂ ਡਿਮਾਂਡ ਸੀਗੀਆਂ ਉਹਨਾਂ ਦੀਆਂ, ਉਹ ਬਹਿ ਕੇ ਵੀ ਹੱਲ ਕਰ ਲੈਣੀਆਂ ਚਾਹੀਦੀਆਂ ਸੀਗੀਆਂ। ਇਹ ਗਲਤ ਜਿਹੜਾ ਸਟੈਪ ਸੀ, ਇਹ ਨਹੀਂ ਚੱਕਣਾ ਚਾਹੀਦਾ ਸੀਗਾ। ਔਰ ਉਹਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਗਾਂਹ ਤੋਂ ਵੀ ਅਸੀਂ ਕਹਿੰਦੇ ਵੀ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਜਾਂ ਲਈਆਂ ਜਾਂਦੀਆਂ ਨੇ, ਜੋ ਸਾਡੇ ਸੀਨੀਅਰ ਅਫਸਰਾਂ ਵੱਲੋਂ ਟਾਈਮ ਲੈ ਕੇ ਦਿੱਤਾ ਜਾਂਦਾ, ਉਹਦੇ ਮੁਤਾਬਕ ਉਹ ਗੱਲਬਾਤ ਬਹਿ ਕੇ ਟੇਬਲ ਤੇ ਟੇਬਲ ਟਾਕ ਕਰਕੇ ਮੁਕਾਇਆ ਜਾ ਸਕਦਾ। ਉਹਦੇ ਵਿੱਚ ਉਹਦੇ ਵਿੱਚ ਇਹ ਵੀ ਸੀ ਵੀ ਚਲੋ ਸਾਡੇ ਅ, ਮਹਿਕਮੇ ਵੱਲੋਂ ਜੋ ਸਾਨੂੰ ਭਰਤੀ ਕੀਤਾ ਜਾਂਦਾ, ਉਦੋਂ ਵੀ ਸਾਨੂੰ ਇਹ ਚੀਜ਼ ਬਾਰੇ ਜਾਣੂ ਕਰਾਇਆ ਜਾਂਦਾ, ਦੱਸਿਆ ਜਾਂਦਾ ਵੀ ਤੁਹਾਡੀ ਜਿਹੜੀ ਡਿਊਟੀ ਹੈ ਉਹ ਆਮ ਪਬਲਿਕ ਦੀ ਜਾਨ ਔਰ ਮਾਲ ਦੀ ਰਾਖੀ ਵਾਸਤੇ ਆ। ਉਹ ਇਹੀ ਚੀਜ਼ ਅੱਜ ਜੋ ਕੀਤੀ ਹੈ, ਇਹੀ ਆਮ ਪਬਲਿਕ ਦੀ ਡਿਊਟੀ ਦੀ ਜਾਨ ਔਰ ਮਾਲ ਦੀ ਰਾਖੀ ਕਰਦੇ ਹੋਏ ਮੈਂ ਇਹ ਕੰਮ 'ਚ ਕੀਤਾ, ਜੋ ਮਤਲਬ ਮੈਨੂੰ ਇਹ ਕਰਕੇ ਚੰਗਾ।